ਵੀਰੇ, ਜਿਹੜਾ ਵੀ ਹੁਣ ਜ਼ਿਮੀਂਦਾਰ ਵੀ ਤੁਹਾਡੇ ਕੋਲ ਟਰੈਕਟਰ ਲੈ ਕੇ ਆ ਗਿਆ, ਇਹਦੇ ਵਿੱਚ ਸਮਾਨ ਜਿਹੜਾ ਤੁਸੀਂ ਪਾਉਣਾ ਉਹਦਾ ਕੀ ਹਿਸਾਬ ਕਿਤਾਬ ਹੋਊਗਾ?
ਹਾਂਜੀ
ਵੀ ਸਾਨੂੰ ਛੋਟੀ ਦਿਓ ਉਸ ਚੀਜ਼ ਦੀ ਵੀ ਤੁਸੀਂ ਇਹਦੇ ਵਿੱਚ ਕੀ ਕਰ ਰਹੇ ਜੀ।
ਹਾਂਜੀ ਹਾਂਜੀ ਹਾਂਜੀ। ਦੇਖੋ ਬਈ, ਬਾਹਰਲਾ ਸਮਾਨ ਤਾਂ ਦੇਖੋ ਸਿੱਧਾ ਹੀ ਦਿਖਦਾ ਹੁੰਦਾ। ਆਪਾਂ ਲਾਈਟਾਂ ਦੇਖ ਲੀਆਂ, ਫੈਂਡਰਸ ਦੇਖ ਲਏ, ਸਲੈਂਸਰ ਦੇਖ ਲਿਆ, ਹੋਰ ਦੇਖ ਲਿਆ ਵੀ ਆਹ ਸਾਰਾ ਸਮਾਨ ਜੈਨੂਅਨ ਲੱਗਿਆ ਹੋਇਆ ਜੀ।
ਹਾਂ ਹਾਂ ਹੂੰ ਨਹੀਂ ਪਤਾ, ਮੈਂ ਉਹੀ ਕਹਿੰਦਾ।
ਅੰਦਰਲਾ ਕਿਸੇ ਨੂੰ ਨਹੀਂ ਪਤਾ, ਨਾ ਕਿਸੇ ਨੇ ਜਾ ਕੇ ਖੋਲ ਕੇ ਦੇਖਣਾ ਵੀ ਇਹ 'ਚ ਕੀ ਪਾਇਆ ਹੋਇਆ।
ਹੂੰ ਆਪਾਂ ਤਾਂ
ਇਹ ਨਹੀਂ ਪਤਾ ਵੀ ਦਸ ਸਾਲ ਚੱਲੇ, ਪੰਦਰਾਂ ਚੱਲੇ, ਇਹਦਾ ਕੁਝ ਨਹੀਂ ਪਤਾ ਜੀ।
ਹੂੰ ਹੂੰ
ਇਹਦੇ 'ਚ ਬਈ ਜੀ ਆਪਾਂ ਰਿਟਰਨ 'ਚ ਗਾਰੰਟੀ ਦਿੰਨੇ ਆ, ਜੋ ਪਾਰਟ ਟਰੈਕਟਰ ਦੇ ਵਿੱਚ ਪਾਤਾ ਆਪਾਂ, ਉਹ ਮੈਂ ਕੱਲਾ ਕੱਲਾ ਨੋਟ ਕਰਕੇ ਦਿੰਨਾ ਕਸਟਮਰ ਨੂੰ ਜੀ।
ਹੂੰ ਵੀ ਜਦੋਂ ਆਪਾਂ ਉਹਨੂੰ ਬਿੱਲ ਦੇਵਾਂਗੇ, ਉਹਦੇ 'ਚ ਦੇਵਾਂਗੇ ਵੀ ਪਾਰਟ ਆ ਓਰੀਜਨਲ।
ਹਾਂ, ਸਾਰਾ ਪਾਰਟ। ਅੱਛਾ, ਕੁਛ ਕੁ ਚੀਜ਼ਾਂ ਨਹੀਂ ਵੀ ਓਰੀਜਨਲ ਹੁੰਦੀਆਂ।
ਓਕੇ।
ਆ ਮੈਂ ਰੇਸ ਲਾਤੀ, ਓਰੀਜਨਲ ਨਹੀਂ ਹੈਗੀ ਜੀ, ਠੀਕ ਆ।
ਨਹੀਂ, ਇਹ ਤਾਂ ਹਾਂ ਆਪਾਂ ਨੂੰ ਪਤਾ ਹੀ ਹੈ।
ਇੱਕ ਦੋ ਜਿਵੇਂ ਪਿੱਛੇ ਲਿੰਕਾਂ ਵਾਲੀਆਂ ਹੁਣ ਉਹ ਚੇਨਾਂ ਹੁੰਦੀਆਂ ਨੇ, ਚੈੱਕ ਚੇਨਜ਼, ਉਹ ਕਈ ਵਾਰ ਨਹੀਂ ਮਿਲਦੀਆਂ।
ਹੂੰ ਹੂੰ ਹੂੰ
ਆਪਾਂ ਉਹਦੇ ਟਿੱਕ ਲਾ ਦਈਦੀ ਆ ਵੀ ਆਹ ਤੇਰੀ ਓਰੀਜਨਲ ਹੈ ਨਹੀਂ, ਦੱਸ ਕੇ ਦਿੰਨੇ ਆ ਜੀ।
ਹੂੰ ਤੁਸੀਂ ਦੱਸ ਦਿੰਦੇ ਹੋ
ਤੇ ਲਾਈਫ ਟਾਈਮ ਦੀ ਗਾਰੰਟੀ ਆ ਜੀ ਪਾਰਟਸ ਦੀ ਓਰੀਜਨਲ ਹੋਣ ਦੀ।
ਜਦੋਂ ਵੀ ਮੰਨ ਲਓ ਮੈਂ ਅੱਜ ਤੋਂ ਵੀਹ ਪੱਚੀ ਸਾਲਾਂ ਨੂੰ ਇਹਨੂੰ ਖੋਲਦਾ।
ਜਦੋਂ ਮਰਜ਼ੀ ਬਈ, ਮੈਂ ਕੰਮ ਕਰਦਾ ਹੋਵਾਂ ਨਾ ਕਰਦਾ ਹੋਵਾਂ, ਮੇਰੇ ਪਾਰਟਸ ਦੀ ਗਾਰੰਟੀ ਤਾਂ ਮੈਂ ਮਤਲਬ ਹਾਂ ਆਪਦਾ ਦਿਖਾ ਕੇ ਨਾ ਵੀ ਆਹ ਤੂੰ ਦੇਸੀ ਪਾਇਆ, ਮੇਰੇ ਤੋਂ ਨਵਾਂ ਲੈ ਜਾਓ, ਖਰਚਾ ਵੀ ਦੇਊਂਗਾ ਪਾਉਣ ਦਾ।
ਅੱਛਾ, ਤਾਂ ਵੀ ਆ। ਹਾਂ, ਚੱਕ ਜੇ ਬਾਈ ਕਹਿੰਦਾ ਵੀ ਸਮਾਨ ਦੇਸੀ ਨਿਕਲ ਆਵੇ, ਬਾਈ ਕਹਿੰਦਾ ਵੀ ਖਰਚਾ ਵੀ ਦਊ, ਆਉਣ ਜਾਣ ਦਾ ਵੀ ਲੈ ਲੈਣਾ ਇਹ।
ਬਈ ਮੈਂ ਕਹਿੰਦਾ ਜੀ
<laughs> ਸਿੱਧੀ ਜਿਹੀ ਗੱਲ ਹੈ।
ਜੋ ਮਰਜ਼ੀ ਹੋ ਜਾਵੇ, ਮੇਰਾ ਪਾਰਟ ਦੇਸੀ ਨਿਕਲ ਗਿਆ ਤਾਂ ਜਿਵੇਂ ਕਸਟਮਰ ਕਹੂਗਾ ਮੈਂ ਉਵੇਂ ਉਹਨੂੰ ਸੈਟੀਸਫਾਈ ਕਰੂੰਗਾ ਜੀ।
ਹੂੰ ਇਹ ਗੱਲ ਮੈਂ ਤੁਹਾਡੇ ਨਾਲ ਤਾਂ ਕੀਤੀ ਹੈ ਵੀ ਆਪਣੀ ਵੀਡੀਓ ਵੇਖ ਕੇ ਕੋਈ ਜ਼ਿਮੀਂਦਾਰ ਆ ਗਿਆ, ਉਹਨੇ ਕਹਿਣਾ ਰਣਜੋਤ ਵੀ ਉਹ ਚੀਜ਼ ਤਾਂ ਉਹਨੇ ਗਲਤ ਪਾਤੀ,
ਹਾਂਜੀ ਹਾਂ, ਨਹੀਂ ਉਹ ਕੋਈ ਐਸੀ ਗੱਲ ਨਹੀਂ ਹੋਊਗੀ ਬਈ, ਤੁਸੀਂ ਰਿਟਰਨ ਚ ਲੈ ਸਕਦੇ ਹੋ।
ਇਹ ਤੁਹਾਡੀ ਸ਼ੋਰਟੀ ਹੋਣਾ। ਵੈਰੀ ਗੁੱਡ, ਇਹ ਉੱਤੇ ਕੁਛ ਨਹੀਂ ਜਦੋਂ ਆਪਾਂ ਰਿਟਰਨ ਚ ਹੀ ਲੈ ਲਿਆ।
ਹਾਂ, ਜਦੋਂ ਰਿਟਰਨ ਚ ਹੀ ਦੇਤਾ ਜੀ।
ਹੂੰ ਤੇ ਯਾਰ ਇਹਨਾਂ ਦੀ ਆਵਾਜ਼,
ਹਾਂਜੀ
ਉਹਦਾ ਕੀ ਰਾਜ਼ ਹੈ? ਕਿਉਂਕਿ ਫੋਰਡ ਜਿੰਨੀ ਕਿ ਮੇਰੀ ਸੰਭਾਲੇ ਫਾਦਰ ਸਾਹਿਬ ਦੱਸਦੇ ਹੁੰਦੇ ਸੀ ਵੀ ਓਰੀਜਨਲ ਆਵਾਜ਼ ਇਹਦੀ ਉਵੇਂ ਦੀ ਨਹੀਂ ਬਣ ਸਕਦੀ।
ਹਾਂਜੀ।
ਇਹਦਾ ਹਿਸਾਬ ਕਿਤਾਬ ਇਹਦਾ ਕੀ ਕੀਤਾ ਤੁਸੀਂ ਕਿ?
ਨਹੀਂ ਬਈ ਜੀ, ਇਹਦੇ ਨਾਲ ਪੰਪ ਦੀ ਇਹ ਸੈਟਿੰਗ ਹੁੰਦੀ ਆ। ਜੇ ਆਪਾਂ ਦੇਖੀਏ ਨਾ, ਇਹਦੀ ਆਵਾਜ਼ ਬਣਾਉਣੀ ਆ, ਦੇਖੋ ਬਾਕੀ ਤਾਂ ਸਮਾਨ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਮੈਟਰ ਕਰਦੀਆਂ ਨੇ।
ਹਾਂ, ਅੱਛਾ ਜੀ,
ਇਹਦੇ ਪਿਸਟਨਾਂ ਦੀ ਟੌਪਿੰਗ ਮੈਟਰ ਕਰਦੀ ਆ ਵੀ ਉਹ ਕਿੰਨਾ ਉੱਚਾ ਨੀਵਾਂ ਹੈੱਡ ਤੋਂ, ਗੈਸਕਟ ਦੇ ਅਕੋਰਡਿੰਗ ਹੈਗਾ ਨਹੀਂ ਹੈਗਾ, ਇਹਦੇ ਹੈੱਡ ਦਾ ਫੇਸ, ਇਹਦੇ ਬਲੋਕ ਦਾ ਫੇਸ ਹੋ ਗਿਆ ਜੀ।
ਓਕੇ। ਹਾਂ, ਕਿਸ ਐਂਗਲ ਤੇ? ਹਾਂ। ਹੂੰ ਹੂੰ
ਬਾਕੀ ਕੁਆਲਿਟੀ ਆਫ ਮਟੀਰੀਅਲ ਜਿਹੜਾ ਆਪਾਂ ਯੂਜ਼ ਕਰਦੇ ਆ ਉਹ ਤੇ ਸਾਰੇ ਤੇ।
ਹੂੰ
ਫਿਰ ਮੇਨ ਆ ਗਿਆ ਜੀ ਪੰਪ ਤੇ।
ਅੱਜ ਕੱਲ੍ਹ ਇੱਕ ਚੀਜ਼ ਹੋਰ ਬੜੀ ਚੱਲਦੀ ਪੰਪ ਤੋਂ, ਸੌਰੀ ਮੈਂ ਤੁਹਾਡੀ ਗੱਲ ਕੱਟ ਦਿੱਤੀ।
ਹਾਂਜੀ
ਰੇਸ ਖੋਲਣੀ ਜਾਂ ਪੰਪ ਦਾ ਕੁਛ ਕਰਨਾ, ਆਪਾਂ ਉਹ ਕਰਦੇ ਆ ਇਹਦੇ ਚ ਕੁਛ ਕਿ ਕਿਵੇਂ?
ਹਾਂਜੀ। ਨਹੀਂ ਬਈ, ਕੋਈ ਜੁਗਾੜ ਨਹੀਂ ਹੁੰਦਾ ਜੀ ਆਪਣਾ, ਕੁਛ ਵੀ ਜੁਗਾੜ ਨਹੀਂ ਹੋਊਗਾ ਆਪਣੇ।
ਓਰੀਜਨਲ। ਹੂੰ
ਤੁਹਾਨੂੰ ਬਾਈ ਸੌ ਤੋਂ ਤੇਈ ਸੌ ਆਰ ਪੀ ਐਮ ਮਿਲੂਗਾ ਜਿਵੇਂ ਅਸੀਂ ਬਣਾ ਕੇ ਦੇਤਾ।
ਜਿਵੇਂ ਏਜੰਸੀ ਚੋਂ ਅਸੀਂ ਲੈਂਦੇ ਹਾਂ। ਹੂੰ
ਅਗਲੇ ਨੇ ਵਧਾਉਣਾ ਆਪਦੀ ਜ਼ਿੰਮੇਵਾਰੀ ਤੇ, ਜਿੰਨਾ ਮਰਜ਼ੀ ਵਧਵਾ ਕੇ ਸਾਡੇ ਤੋਂ ਲੈ ਜਾਵੇ ਚਾਹੇ, ਕਰ ਦਾਂਗੇ।
ਅੱਛਾ, ਤੁਸੀਂ ਕਰ ਦੋਗੇ।
ਪਰ ਜਦੋਂ ਅਸੀਂ ਇੱਕ ਵਾਰੀ ਆਪਦੀ ਮਰਜ਼ੀ ਦਾ ਤਿਆਰ ਕਰਕੇ ਦੇਣਾ, ਉਹ 'ਚ ਬਾਈ ਤੇਈ ਸੌ ਆਰ ਪੀ ਐਮ ਹੋਊਗਾ ਜੀ।
ਹੂੰ ਹੂੰ
ਪੰਪ ਜਿੱਥੇ ਸੈਟਿੰਗ ਹੋਣੀ ਚਾਹੀਦੀ ਆ ਉੱਥੇ ਹੋਊਗਾ ਜੀ। ਤੁਸੀਂ ਇਹਨੂੰ ਐਡਵਾਂਸ ਕਰਾਉਣਾ, ਤੁਸੀਂ ਇਹਦਾ ਤੇਲ ਵਧਾਉਣਾ, ਉਹ ਤੁਸੀਂ ਕਰਾ ਲਓ।
ਤੁਸੀਂ ਐ ਹੂੰ ਉਹ ਤੁਸੀਂ ਆਪਦੀ ਜ਼ਿੰਮੇਵਾਰੀ। ਹੂੰ
ਬਾਕੀ ਜੁਗਾੜ ਜਿਹੜੇ ਹੁੰਦੇ ਨੇ ਵੀ ਓਰੀਜਨਲ ਹਿੱਸੇ ਤੇ ਪਾਵਰ ਕਰਤਾ ਜੀ,
ਹੂੰ ਨਹੀਂ ਕਰਨਾ।
ਉਹ ਨਹੀਂ ਕਰਨਾ ਅਸੀਂ ਬਿਲਕੁਲ ਵੀ, ਕਿਉਂਕਿ ਮੈਂ ਅਗਲੇ ਨੂੰ ਕਹਿ ਦੂੰਗਾ ਵੀ ਭਾਈ ਮੇਰੀ ਕੋਈ ਗਾਰੰਟੀ ਨਹੀਂ ਇਸ ਚੀਜ਼ ਦੀ।
ਹੂੰ ਹੂੰ
ਕੱਲ੍ਹ ਨੂੰ ਉਹ ਜਾ ਕੇ ਖਰਾਬ ਹੋ ਗਿਆ, ਉਹ ਉੱਥੇ ਜਾ ਕੇ ਕਹੂਗਾ ਵੀ ਮੈਂ ਤਾਂ ਉਹਨਾਂ ਤੋਂ ਕਰਾ ਕੇ ਲਿਆਇਆ।
ਹੂੰ
ਉੱਥੇ ਫਰਕ ਪੈਂਦਾ ਜੀ। ਕਲੱਚ ਹੈ, ਜ਼ਿਆਦਾਤਰ ਜਿਹੜਾ ਡਬਲ ਕਲੱਚ ਹੋ ਰਿਹਾ ਜੀ, ਉਹ ਪੁਰਾਣੇ ਵੀਲ ਤੇ ਉੱਤੇ ਹੀ ਪ੍ਰੈਸ਼ਰ ਪਲੇਟ ਲੱਗ ਜਾਂਦੀ ਹੈ ਡਬਲ ਵਾਲੀ, ਫਲਾਈ ਵੀਲ ਹੈ ਜਿਹੜਾ ਪੁਰਾਣੇ ਤੇ।
ਹੂੰ ਪੁਰਾਣੇ ਦੇ। ਹਾਂ ਹਾਂ
ਪਰ ਆਪਣਾ ਸਾਰਾ ਕੁਝ ਨਵਾਂ ਹੋਊਗਾ ਜੀ, ਲੁੱਕ ਦਾ ਕਲੱਚ ਹੁੰਦਾ, ਇੱਕ ਇੱਕ ਚੀਜ਼ ਉਹਦੀ ਨਵੀਂ ਹੁੰਦੀ ਹੈ, ਮਤਲਬ ਬ੍ਰੈਂਡ ਨਿਊ ਕਿੱਟ ਪਾ ਦਿੰਦੇ ਆ ਸਾਰੀ।
ਓਕੇ। ਐਨ ਏ ਟੂ ਜ਼ੈਡ ਇਹਨੂੰ ਡਬਲ ਕਲੱਚ ਜਿਵੇਂ ਕਹਿੰਦੇ ਹੁੰਦੇ ਏਜੰਸੀ ਵਾਲਾ ਕਰੋਗੇ।
ਹਾਂਜੀ, ਸਾਰਾ ਕੁਝ ਨਵਾਂ ਪਊਗਾ ਜੀ। ਹਾਂਜੀ ਹਾਂਜੀ ਹਾਂਜੀ, ਜਿਵੇਂ ਫਾਰਮ ਟਰੈਕ ਦੇ ਆ ਰਿਹਾ ਜੀ, ਉਹੀ ਕਲੱਚ ਲੱਗ ਜਾਂਦਾ ਇਹਦੇ ਨਵਾਂ।
ਹਾਂ, ਵੀ ਤੁਸੀਂ ਕੋਈ ਜੁਗਾੜਬਾਜੀ ਨਹੀਂ ਕਰੋਗੇ ਵੀ ਉਹ ਕੱਲ੍ਹ ਨੂੰ ਜਾ ਕੇ
ਹਾਂ, ਕੋਈ ਦਿੱਕਤ ਨਹੀਂ ਦਊਗਾ ਜੀ।
ਓਰੀਜਨਲ ਹੋਊ ਸਾਰਾ।
ਹਾਂਜੀ, ਹੁਣ ਇਹਦੇ 'ਚ ਅਸੀਂ ਆਇਲ ਬ੍ਰੇਕ ਵੀ ਕੀਤੇ ਆ ਜੀ, ਉਹਦੇ 'ਚ ਵੀ ਹੋਏ ਨੇ ਆਇਲ ਬ੍ਰੇਕ।
ਓਕੇ।
ਇਹਦੇ 'ਚ ਸਿੰਪਲ ਡਰਾਈ ਡਿਸਕ ਨੇ ਜੀ, ਜੋ ਇਹਨਾਂ ਦੇ ਆਉਂਦੇ ਸੀਗੇ।
ਅੱਛਾ, ਇਹ ਸਿੰਪਲ।
ਹਾਂਜੀ, ਤੇ ਰਿਵਰਸ ਪੀਟੀਓ ਵੀ ਹੋਇਆ ਜੀ ਆ ਟਰੈਕਟਰ।
ਅੱਛਾ, ਇਹ ਰਿਵਰਸ ਵੀਡੀਓ ਵੀ ਆ।
ਹਾਂ, ਇਹ ਰਿਵਰਸ ਪੀਟੀਓ ਵੀ ਹੈ ਜੀ।
ਇਹਨੂੰ ਆਪਾਂ ਟਾਇਰ ਕਿਹੜੇ ਕਿੰਨੇ ਸਾਈਜ਼, ਚੌਦਾਂ ਦੇ ਕਿ ਤੇਰਾਂ ਦੇ?
ਇਹ ਚੌਦਾਂ ਨੌ ਅਠਾਈ ਦੇ ਟਾਇਰ ਨੇ ਜੀ। ਇਹਨਾਂ ਦਾ ਰਿਮ ਵੱਡਾ ਹੈ ਬਸ, ਰਿਮ ਸੋਲਾਂ ਅਠਾਈ ਵਾਲਾ।
ਅੱਛਾ, ਰਿਮ ਸੋਲਾਂ ਵਾਲਾ ਤਾਂ ਵੀ ਚੌੜਾ ਚੌੜਾ ਜਿਹਾ ਲੱਗਦਾ।
ਹਾਂਜੀ, ਹਾਂ, ਤਾਂ ਹੀ ਚੌੜਾ ਲੱਗਦਾ ਜੀ।
ਹੂੰ ਖਿੱਚੂਗੇ ਚੌਦਾਂ ਦੇ ਟਾਇਰ,
ਬਿਲਕੁਲ ਖਿੱਚਦਾ ਬਈ, ਤੇਰਾਂ ਨਾਲੋਂ ਵੀ ਸੌਖਾ ਹੋ ਕੇ ਖਿੱਚਦਾ। ਉਹ ਤੇਰਾਂ ਦੇ ਆਉਂਦੇ ਸੀਗੇ ਜੀ।
ਕਿਉਂਕਿ ਇਹਨੂੰ ਤੇਰਾਂ ਦੇ ਆਉਂਦੇ ਸੀ ਨਾ, ਬਾਰਾਂ ਜਾਂ ਤੇਰਾਂ ਦੇ।
ਆਪਾਂ ਉਹੀ ਗੱਲ ਵੀ ਕਸਟਮਰ ਤੋਂ ਪੁੱਛ ਕੇ ਕਰਨ ਵਾਲੀਆਂ ਵੀ ਹੁੰਦੀਆਂ ਨੇ ਨਾ, ਉਹ ਉਸ ਹਿਸਾਬ ਨਾਲ ਉਹਨਾਂ ਤੋਂ ਪੁੱਛ ਕੇ ਵੀ, ਹਾਂਜੀ, ਵੀ ਜੇ ਤੁਸੀਂ ਕਿੱਥੇ ਚਲਾਉਣਾ, ਕਿਵੇਂ ਯੂਜ਼ ਕਰਨਾ, ਉਸ ਹਿਸਾਬ ਨਾਲ ਇਹਦੀ ਗੇਅਰ 'ਚੋਂ ਸੈਟਿੰਗ ਹੁੰਦੀ ਹੈ ਜੀ।
ਹੂੰ ਕੁਛ ਕੁ ਤੁਸੀਂ। ਹਾਂ, ਅੱਛਾ,
ਉਹ ਵੀ ਸਾਰੇ ਹੀ ਓਰੀਜਨਲ ਸਮਾਨ ਨਾਲ ਹੋਊਗੀ, ਕੋਈ ਇਹ ਨਹੀਂ ਹੈਗਾ ਵੀ ਆਪਾਂ ਕੋਈ ਇੱਕ ਅੱਧਾ ਇਹਦਾ ਗੇਅਰ 'ਚ ਮਤਲਬ ਕੋਈ ਜਗਾੜੂ ਬਣਾ ਕੇ ਪਾਤਾ ਵੀ ਉਹਦੀ ਸਪੀਡ ਘੱਟ।
ਗੇਅਰ ਦੀਆਂ ਗਰਾਰੀਆਂ ਤੱਕ ਸਭ ਕੁਝ ਜੈਨੂਅਨ ਹੋ।
ਸਭ ਕੁਝ ਜੈਨੂਅਨ ਹੋਊਗਾ ਜੀ, ਬੈਰਿੰਗ, ਗਰਾਰੀਆਂ, ਤੇਲ, ਜੇ ਕੋਈ ਤੇਲ ਪਛਾਣ ਸਕਦਾ ਤਾਂ ਤੇਲ ਵੀ ਓਰੀਜਨਲ ਨਿਕਲੂਗਾ ਜੀ, ਜੋ ਵੀ ਇਹਨਾਂ ਦੀ ਲੁਬਰੀਕੇਸ਼ਨ ਹੈ ਜੀ।
ਸੀ ਐਲ ਅਗਲਾ ਦੋਨੇ, ਸੀ ਐਲ ਤੇ ਅਗਲਾ ਦੋਨੇ ਹੀ,
ਹਾਂਜੀ, ਸਾਰਾ ਤੇਲ।
ਵੀ ਪਿਛਲਾ ਵੀ ਤੇ ਅਗਲਾ।
ਇਹਦੇ 'ਚ ਹੁਣ ਜਿਹੜੇ ਆਇਲ ਬ੍ਰੇਕ ਆ ਗਏ ਜੀ, ਇਹਦੇ 'ਚ ਪਿੱਛੇ ਵਾਲਾ ਤੇਲ ਹੋਰ ਹੈ, ਲਿਫਟ ਤੇ ਬ੍ਰੇਕਾਂ 'ਚ ਤੇਲ ਜਿਹੜਾ ਆਉਂਦਾ ਉਹ ਊਟੋ ਨਾਂ ਤੇ ਆਉਂਦਾ, ਸਕਾਟ ਦਾ ਹੀ, ਉਹ ਸਾਰੀ ਕੰਪਨੀਆਂ 'ਚ ਆਉਂਦਾ।
ਹੂੰ ਅੱਛਾ, ਓਕੇ।
ਗੇਅਰ 'ਚ ਦੂਜਾ ਆ ਗਿਆ ਜੀ।
ਸਮਾਨ ਈਜ਼ੀ ਮਿਲ ਜਾਂਦਾ?
ਸਮਾਨ ਬਹੁਤ ਈਜ਼ੀ ਮਿਲਦਾ ਰਿਹਾ ਜੀ ਹੁਣ ਤੱਕ, ਪਿਛਲੇ ਤਿੰਨ ਕੁ ਮਹੀਨਿਆਂ ਤੋਂ ਦਿੱਕਤ ਆ ਰਹੀ ਹੈ, ਇਹ ਸ਼ਿਫਟ ਕਰ ਰਹੇ ਨੇ ਕਬੋਟਾ 'ਚ ਸਕਾਟ ਵਾਲੇ।
ਹਾਂ, ਉਹ ਆ ਗਿਆ। ਹਾਂ, ਹੂੰ
ਹਾਂਜੀ ਹਾਂਜੀ, ਉਹਦੇ ਕਰਕੇ ਥੋੜ੍ਹਾ ਜਿਹਾ ਸਮਾਨ ਔਖਾ ਮਿਲਦਾ, ਤਾਂ ਹੀ ਸਾਨੂੰ ਥੋੜ੍ਹਾ ਜਿਹਾ ਹੁਣ ਟਾਈਮ ਲੱਗ ਰਿਹਾ ਜੀ। ਸਮਾਨ ਪਰ ਦੇਸੀ ਨਹੀਂ ਪਾਉਣਾ, ਕਿਤੋਂ ਨਾ ਕਿਤੋਂ ਮਿਲਾ ਕੇ ਉਹ ਮੰਗਾ ਕੇ ਪਾਉਣਾ, ਤਾਂ ਉਹ ਵੀ ਓਰੀਜਨਲ ਹੀ ਪਾਉਣਾ ਜੀ।
ਪਾਉਣਾ ਜੈਨੂਅਨ ਹੀ। ਟਰੈਕਟਰ ਤੁਹਾਡੇ ਕੋਲੇ ਮੈਂ ਦੇਖ ਗਿਆ, ਕਿੰਨੇ ਟਾਈਮ ਨੂੰ ਮੈਨੂੰ ਵਾਪਸ ਦੇ ਦੋਗੇ?
ਹਾਂਜੀ ਬਈ, ਮੈਂ ਤਾਂ ਇਹ ਕਹਿਣਾ ਹੁੰਦਾ ਵੀ ਜਦੋਂ ਤੁਹਾਡਾ ਟਰੈਕਟਰ ਜਮਾਂ ਹੀ ਵਿਹਲਾ, ਜੇ ਤੁਹਾਡੇ ਕੋਲੇ ਹੋਰ ਹੈਗਾ ਤਾਂ ਮੈਨੂੰ ਦੇ ਜਾਓ।
ਹੂੰ ਹੂੰ ਨਹੀਂ ਤੇ
ਜੇ ਤੁਸੀਂ ਕਹਿੰਦੇ ਹੋ ਵੀ ਮੈਂ ਜੀਰੀ ਵੱਢਣ ਲਈ ਲੈਣਾ ਜਾਂ ਮੈਂ ਕਣਕ ਬੀਜਣੀ ਹੈ ਜਾਂ ਕੁਝ ਕਰਨਾ, ਫੇਰ ਨਹੀਂ ਮੈਂ ਰੱਖਦਾ ਜੀ ਟਰੈਕਟਰ, ਕਿਉਂਕਿ ਟਾਈਮ ਲੱਗਦਾ ਬਈ।
ਹੂੰ ਕਿਉਂਕਿ ਟਾਈਮ ਲੱਗਦਾ,
ਟਾਈਮ ਟਾਈਮ ਸਾਨੂੰ ਪੇਂਟ ਨੂੰ ਸਭ ਤੋਂ ਵੱਧ ਲੱਗਦਾ,
ਸਭ ਤੋਂ ਜ਼ਿਆਦਾ ਟਾਈਮ ਪੇਂਟ ਤੇ ਲੱਗਦਾ
ਪੇਂਟ ਤੇ ਲੱਗਦਾ ਜੀ। ਮਕੈਨੀਕਲ ਤਾਂ ਅਸੀਂ ਪੰਦਰਾਂ ਦਿਨ ਚ ਕੰਪਲੀਟ ਕਰ ਦਿੰਦੇ ਹਾਂ ਜੀ ਸਾਰਾ ਟਰੈਕਟਰ ਖੋਲ।
ਵੀ ਉਹ ਖੋਲ੍ਹਿਆ ਤੇ ਕਾਸੀ ਦੇਣਾ ਤੁਸੀਂ।
ਹਾਂਜੀ, ਬਾਕੀ ਫਿਰ ਟਰੈਕਟਰ ਅੱਗੇ ਵੇਟਿੰਗ 'ਚ ਖੜੇ ਹੁੰਦੇ ਨੇ। ਹੁਣ ਸਾਡੇ ਕੋਲ ਮਕੈਨੀਕਲ ਲਈ ਜਿਹੜੇ ਟਰੈਕਟਰ ਹਾਂ ਤਿਆਰ ਹੋਏ ਖੜੇ ਨੇ ਜੀ, ਉਹ ਪੇਂਟ ਦੀ ਵੇਟ ਕਰ ਰਹੇ ਨੇ।
ਹੂੰ ਮੈਂ ਦੇਖੇ। ਹਾਂ, ਹੂੰ
ਤੁਸੀਂ ਪੇਂਟ ਹੁੰਦਾ ਵੀ ਦੇਖਿਆ, ਉਹ
ਖੁੱਲਾ ਸਮਾਂ, ਜੇ ਚੰਗੀ ਚੀਜ਼ ਚਾਹੀਦੀ ਹੈ ਨਾ, ਕੁਆਲਿਟੀ ਚਾਹੀਦੀ ਹੈ। ਵੀਰੇ ਦੇ ਕਹਿਣ ਦਾ ਮਤਲਬ ਇਹ ਆ ਵੀ ਮੈਂ ਉਧਰੋਂ ਖੋਲ ਕੇ ਲੈ ਬੈਠਾ ਵਾਂ ਤੇ ਤੁਸੀਂ ਕਹੋ ਵੀ ਫਿਰ ਸਵਾਦ ਨਹੀਂ ਆਉਂਦਾ।
ਉਹ ਹੋ ਗਿਆ ਸੀ ਬਈ ਸਾਡੇ ਨਾਲ।
ਅੱਛਾ।
ਉਹਨਾਂ ਨੂੰ ਮੈਂ ਕਿਹਾ ਹੋਇਆ ਸੀਗਾ, ਉਹ ਬਾਈ ਜੀ ਹੋਰੀ ਖੰਨੇ ਵਾਲੀ ਸਾਈਡ ਤੇ ਪਿੰਡ ਆ ਉਹਨਾਂ ਦਾ, ਉਹ ਕਹਿੰਦੇ ਵੀ ਸਾਨੂੰ ਟਰੈਕਟਰ ਛੇਤੀ ਦੇ ਦਿਓ।
ਹਾਂ ਹਾਂਜੀ।
ਮੈਂ ਕਿਹਾ ਤੁਹਾਡੇ ਕੋਲੇ ਹੋਰ ਹੈਗਾ? ਕਹਿੰਦੇ ਹੈਗਾ।
ਹੂੰ
ਅਸੀਂ ਮਕੈਨੀਕਲ ਕੰਪਲੀਟ ਕਰ ਲਿਆ ਜੀ, ਤੇ ਉਹ ਕਹਿੰਦੇ ਜੀ ਸਾਨੂੰ ਤਾਂ ਚਾਹੀਦਾ।
ਹੂੰ ਚਾਹੀਦਾ।
ਉਹ ਫਿਰ ਉਹਨਾਂ ਨੂੰ ਦੇਤਾ ਵੀ ਤੁਸੀਂ ਨਾਲੇ ਟਰਾਈ ਕਰ ਲਓ, ਕੱਦੂ ਕੱਦੂ ਕਰ ਲਓ, ਸਾਨੂੰ ਦੇ ਦਿਓ।
ਹਾਂ। ਹੂੰ
ਆਪਾਂ ਨੂੰ ਕੋਈ ਜਰ ਲੱਗ ਜੇ, ਕੁਛ ਹੋ ਜੇ, ਕੋਈ ਉਹਦੀ ਤਾਂ ਦਿੱਕਤ ਹੈ ਹੀ ਨਹੀਂ ਜੀ, ਉਹ ਤਾਂ ਪਲਾਸਟਿਕ ਹੋਈ ਆ।
ਤੁਹਾਨੂੰ ਜਾਰ ਵਾਲੀ ਤਾਂ ਟੈਨਸ਼ਨ ਨਹੀਂ ਆਣੀ ਸੈਂਡ ਕਰਕੇ ਹਨਾ।
ਹਾਂ, ਕੋਈ ਟੈਨਸ਼ਨ ਨਹੀਂ ਜੀ। ਹਾਂਜੀ, ਹੁਣ ਉਹ ਟਰੈਕਟਰ ਉਹ ਲੈ ਕੇ ਗਏ ਹੋਏ ਨੇ, ਬਸ ਉਹ ਹੁਣ ਛੱਡ ਜਾਣਗੇ ਵੀ ਕਰ ਦਿਓ ਪੇਂਟ।
ਆ ਆ ਕੀ ਚੀਜ਼ ਆ? ਸੋਹੀ,
ਇਹ ਸੋਹੀ ਮੋਡੀਫਾਇਰਸ, ਇਹ ਆਪਣਾ ਲਾਤਾ ਸੀਗਾ ਜੀ ਬ੍ਰਾਂਡ ਦਾ ਲੋਗੋ।
ਇਹ ਆਪਣਾ ਬ੍ਰਾਂਡ ਇਹ ਆ।
ਹਾਂਜੀ ਹਾਂਜੀ।
ਇਹ ਆਪਾਂ ਸਾਰੇ ਟਰੈਕਟਰਾਂ ਤੇ ਲਾ ਕੇ ਦਿੰਦੇ ਆ, ਛੋਟਾ ਵੀ।
ਨਹੀਂ ਬਈ, ਪਹਿਲੇ ਤੇ ਹੀ ਲਾਇਆ ਜੀ, ਮੈਂ ਤਾਂ ਕਿਸੇ ਤੇ ਲਾ ਕੇ ਨਹੀਂ ਦਿੱਤਾ।
ਬਾਈ ਵੀ ਨਾ ਆਪਣੇ ਨੂੰ ਸਿੱਧਾ ਸਾਦਾ ਹਿਸਾਬ ਕਿਤਾਬ ਆ।
ਚਲੋ
ਆਪਾਂ ਨੂੰ ਜਿੰਨੇ ਮਿਲਦੇ ਨਾ ਆਪਣੇ ਵਰਗੇ ਸਿੱਧੇ ਹੀ ਹੁੰਦੇ ਆ। ਕੋਈ ਪਲਾਨ ਨਹੀਂ, ਕੋਈ ਕੁਛ ਨਹੀਂ, ਅਸੀਂ ਕੁਛ ਨਹੀਂ ਡਿਸਕਸ ਕਰਦੇ ਹੁੰਦੇ। ਜਿੰਨੀਆਂ ਵੀਡੀਓ ਬਣਾਈਆਂ ਸਭ ਐਂ ਹੀ, ਕਿਉਂਕਿ ਵੀਰਾਂ ਤੱਕ ਸਿੱਧੀ ਤੇ ਜੋ ਦੇਸੀ ਭਾਸ਼ਾ ਜਾਣਕਾਰੀ ਚਾਹੀਦੀ ਹੁੰਦੀ ਨਾ, ਆਪਾਂ ਤਾਂ ਉਹ ਦੇਣ ਦੀ ਕੋਸ਼ਿਸ਼ ਕਰਦੇ, ਕਿਉਂਕਿ ਅਗਲਿਆਂ ਨੂੰ ਸਮਝ ਆ ਜੇ, ਸਮਝ ਆ ਜੇ।
ਬਿਲਕੁਲ ਜੀ, ਬਿਲਕੁਲ, ਸੌਖੀ ਸਮਝ ਆਉਂਦੀ ਹੈ। ਹਾਂਜੀ
ਇਹ ਨਹੀਂ ਹੈਗਾ ਵੀ ਆਪਾਂ ਉਹ ਸਿਸਟਮ ਜਿਹਾ ਕਰੀਏ, ਫਿਰ ਸਵਾਦ ਨਹੀਂ ਆਉਂਦਾ।
ਹਾਂਜੀ ਹਾਂਜੀ।
ਇਹਨੂੰ ਇਹਨੂੰ ਕਿਹੜੇ ਟਾਇਰ ਪਾਏ ਆ ਵੀਰੇ?
ਇਹ ਸਾਰਿਆਂ ਨੂੰ ਚੌਦਾਂ ਦੇ ਟਾਇਰ ਪਏ ਹੋਏ ਨੇ ਜੀ, ਸੇਮ ਹੈ, ਸੇਮ ਇਹਦੇ ਰਿਮ ਨੇ ਸਾਰਿਆਂ ਦੇ, ਉਹੀ ਟਾਇਰ ਨੇ ਜੀ ਸਾਰਿਆਂ ਨੂੰ।
ਹੂੰ
ਇਹ ਅੱਛਾ, ਇੱਕ ਚੀਜ਼ ਹੋਰ ਹੈ ਜੀ, ਆਹ ਟਰੈਕਟਰ ਦਾ ਸਮਾਨ ਮੋਟਾ ਮੋਟਾ ਜਿੰਨਾ ਵੀ ਆਇਆ, ਮੰਨ ਲਓ ਸਟੀਅਰਿੰਗ ਆ ਗਿਆ ਜੀ, ਬ੍ਰੇਕ ਆ ਗਏ, ਰਿਮ, ਟਾਇਰ, ਵੇਟ ਹੋ ਗਏ ਜੀ, ਤੇ ਹੋਰ ਥੋੜਾ ਜਿਹਾ ਸਮਾਨ, ਇਹ ਸਾਨੂੰ ਕਸਟਮਰ ਨੇ ਆਪ ਲਿਆ ਕੇ ਦਿੱਤਾ ਸੀ, ਅਸੀਂ ਉਹ ਵੀ ਫਿੱਟ ਕਰ ਦਾਂਗੇ,
ਨਟ ਤੱਕ ਸਾਰਾ ਕੁਝ। ਹੂੰ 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 ਅੱਛਾ, ਜੇ ਉਹਦੀ ਚੁਆਇਸ ਆ ਕੁਝ ਲਿਆ ਕੇ ਦੇਣ ਦੀ, ਉਹ ਦੇ ਦੋਵੇ।
ਉਹ ਅਸੀਂ ਫਿੱਟ ਕਰਕੇ ਦੇ ਦਾਂਗੇ।
ਆਹ ਵੀ ਵਧੀਆ ਗੱਲ ਯਾਰ
ਕੋਈ ਇਹ ਕੋਈ ਕਿਸੇ ਤੇ ਪਾਬੰਦੀ ਨਹੀਂ ਹੈਗੀ ਵੀ ਸਮਾਨ ਮੈਂ ਹੀ ਲਿਆ ਕੇ ਲਾਉਣਾ।
ਵੀ ਜੇ
ਸਾਨੂੰ ਤਾਂ ਮਤਲਬ ਅਸੀਂ ਤਾਂ ਲਿਸਟ ਦੇ ਦੇਣੀ ਹੈ ਜੀ ਵੀ ਸਾਨੂੰ ਜਦੋਂ ਜਦੋਂ ਸਮਾਨ ਚਾਹੀਦਾ ਲਿਆ ਕੇ ਦੇਈ ਚਲੋ, ਅਸੀਂ ਤਾਂ ਇੱਕ ਰੁਪਏ ਦੀ ਚੀਜ਼ ਨਹੀਂ ਆਪਦੇ ਕੋਲੋਂ ਪਾਉਂਦੇ, ਜੋ ਮਰਜ਼ੀ ਲਿਆ ਕੇ ਦੇ ਦਿਓ, ਉਹੋ ਜਿਹਾ ਹੀ ਫਿੱਟ ਕਰ ਦਾਂਗੇ, ਹੋਵੇ ਓਰੀਜਨਲ।
ਹੋਵੇ ਓਰੀਜਨਲ, ਦੇਸੀ ਤੁਸੀਂ ਕਰਨੀ ਨਹੀਂ।
ਦੇਸੀ ਫਿੱਟ ਨਹੀਂ ਕਰਨੀ ਨਾ, ਦੇਸੀ ਫਿੱਟ ਨਹੀਂ ਕਰਨੀ, ਨਹੀਂ ਕਰਨੀ ਜੀ, ਹੋਵੇ ਓਰੀਜਨਲ, ਬਸ ਫਿਟਿੰਗ ਅਸੀਂ ਕਰ ਦਾਂਗੇ ਸਾਰੀ।
ਜੇ ਮੈਂ ਲਿਆ ਕੇ ਤੁਹਾਨੂੰ ਦੇ ਵੀ ਦਿੱਤੀ, ਤੁਸੀਂ ਨਹੀਂ ਕਰਨੀ। ਹਾਂ, ਬਾਈ ਦਾ ਨਾ ਹਿਸਾਬ ਕਿਤਾਬ ਸਿੱਧਾ ਜਿਹਾ ਹੈ ਵੀ ਚੀਜ਼ ਓਰੀਜਨਲ। ਜਿਹੜਾ ਬੰਦਾ ਚੀਜ਼, ਇਹ ਚੀਜ਼ ਨੂੰ ਤੁਸੀਂ ਸ਼ੌਂਕ ਨਾਲ ਕਰਦੇ ਹੋ ਜਾਂ?
ਬਈ ਸਾਡੀ ਕੋਈ ਮਕੈਨੀਕਲ ਬੈਕਗ੍ਰਾਉਂਡ ਨਹੀਂ, ਕੁਛ ਨਹੀਂ, ਅਸੀਂ ਤਾਂ ਖੇਤੀ ਕਰਦੇ ਕਰਦੇ ਇੱਧਰ ਨੂੰ ਆ ਗਏ, ਉਹੀ ਵੀ ਟਰੈਕਟਰਾਂ ਦਾ ਸ਼ੌਂਕ ਸੀਗਾ ਜੀ।
ਹੂੰ ਉਹ ਤਾਂ ਜੱਟਾਂ ਦੇ ਪੁੱਤਾਂ ਨੂੰ ਆਉਣਾ ਹੀ ਹੋਣਾ ਨਾ।
ਹਾਂ, ਤੇ ਜਗ੍ਹਾ ਪਈ ਸੀ ਉਹ ਜਿੱਥੇ ਆਪਾਂ ਵਰਕਸ਼ਾਪ ਦੇਖ ਕੇ ਆਏ, ਉਹ ਆਪਣੀ ਆਪਦੀ ਜਗ੍ਹਾ, ਉੱਥੇ ਅਸੀਂ ਸਾਨੂੰ ਬਾਈ ਹੁਰੀ ਮਿਲ ਗਏ, ਮੇਜਰ ਸਿੰਘ ਹੁਰੀ ਪੇਂਟਰ ਨੇ ਆਪਣੇ, ਮਕੈਨਿਕ ਮਿਲ ਗਏ, ਵੀ ਯਾਰ ਆਪਾਂ ਆਪਣਾ ਟਰੈਕਟਰ ਤਿਆਰ ਕਰਦੇ ਹਾਂ।
ਹਾਂ ਹਾਂ, ਉਹ ਆਪਣੀ ਆਪਦੀ। ਓਕੇ। ਹਾਂ, ਪਹਿਲਾਂ ਛਾਪ ਦੇਣ ਲੱਗੇ।
ਪਹਿਲਾਂ ਉਹੀ ਕਰ ਲਿਆ ਜੀ, ਉਹ ਤੋਂ ਇੰਨਾ ਵਧੀਆ ਰਿਸਪੌਂਸ ਮਿਲਿਆ, ਉਹ ਤਾਂ ਆਮ ਮੈਂ ਆਪਦੇ ਅਕਾਊਂਟ ਤੇ ਬਣਾ ਕੇ ਉਹਦੀ ਵੀਡੀਓ ਪਾਤੀ।
ਹਾਂ, ਮੈਂ ਦੇਖਿਆ ਬਾਈ ਮਿਲੀਅਨ ਮਿਲੀਅਨ ਦੱਬੀ ਫਿਰਦਾ ਹੋਈ।
ਤੇ ਉਹ ਬਸ ਉਹ ਤੋਂ ਆਰਡਰ ਆਉਣ ਲੱਗੇ ਜੀ, ਫਿਰ ਪੂਰੀ ਵਰਕਸ਼ਾਪ ਹੀ ਬਣਾਉਣੀ ਪਈ, ਉਧਰੋਂ ਚੱਲ ਪਿਆ।
ਤੁਸੀਂ ਤੁਸੀਂ ਵਰਕਸ਼ਾਪ ਹੀ ਉਹਨੂੰ ਕਨਵਰਟ ਕਰਤਾ।
ਹਾਂਜੀ,
ਵੈਰੀ ਗੁੱਡ ਯਾਰ, ਤੁਹਾਡਾ ਹੱਥ ਜਿਹਾ ਖੁੱਲ ਗਿਆ, ਤੁਹਾਨੂੰ ਪਤਾ ਲੱਗ ਗਿਆ ਵੀ
ਹੁਣ ਥੋੜਾ ਜਿਹਾ ਹਾਂਜੀ ਹੋ ਗਿਆ, ਜਿਵੇਂ ਡੇਢ ਪੌਣੇ ਦੋ ਸਾਲ ਹੋ ਗਏ, ਸਮਾਨ ਸਮੂਨ ਜਿਹਾ ਪਤਾ ਲੱਗਣ ਲੱਗ ਗਿਆ ਵੀ ਕਿੱਥੋਂ ਕੀ ਮਿਲਦਾ।
ਇਹਦੇ 'ਚ ਹਾਂ ਇਹਦੇ 'ਚ ਪ੍ਰੋਬਲਮ ਵੀ ਆਉਂਦੀਆਂ ਨੇ।
ਬਹੁਤ ਆਉਂਦੀਆਂ ਨੇ ਜੀ। ਪਹਿਲਾਂ ਉਹਦੇ ਤਾਂ ਅਸੀਂ ਸਮਾਨ ਹੀ ਬਹੁਤ ਮਹਿੰਗਾ ਲਿਆ ਕੇ ਲਾਇਆ,
ਪਹਿਲੀ ਵਾਰੀ
ਉਹ ਤਾਂ ਬਹੁਤ ਖਰਚਾ ਆਇਆ ਜੀ ਉਹਤੇ।
ਡੈਡੀ ਨਾਲ ਮੁੱਛਾਂ ਵਧਾ ਦੀਆਂ ਹੋਣੀਆਂ।
ਹਾਂ, ਹੁਣ ਤਾਂ ਬਹੁਤ ਫਰਕ ਪੈ ਗਿਆ ਜੀ ਸਮਾਨ ਦਾ।
ਹੁਣ ਤੁਹਾਨੂੰ ਭੇਤ ਆ ਗਿਆ, ਪਤਾ ਲੱਗ ਗਿਆ।
ਹਾਂਜੀ, ਕਿੱਥੋਂ ਮਿਲਦਾ ਉਹ ਪਤਾ ਲੱਗਣ ਲੱਗ ਗਿਆ। ਪਹਿਲਾਂ ਭਕਾਈ ਬਹੁਤ ਕੀਤੀ ਜੀ, ਸਾਡੇ ਓਰੀਜਨਲ ਪਾਰਟਸ ਘੱਟ ਮਿਲਦੇ ਸੀਗੇ, ਹੁਣ ਸਾਰੇ ਮਿਲਦੇ ਨੇ ਜੀ।
ਹੂੰ ਠੀਕ ਹੈ ਜੀ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਹੋਰ ਤਾਂ ਪਾਉਣਾ ਨਹੀਂ।
ਹੂੰ
ਸਾਰੇ ਧੂਰੀ ਤੋਂ ਜੋ ਮਰਜ਼ੀ ਤੁਸੀਂ ਟਰੈਕਟਰ ਦਾ ਲੈ ਲਓ, ਸਾਰਾ ਕੁਝ ਮਿਲਦਾ ਜੀ।
ਹੂੰ ਸਾਰਾ ਕੁਝ ਮਿਲ ਜੂ A to Z।
ਹਾਂਜੀ,
ਤੇ ਯਾਰ ਆ ਵੀ ਵਹਿਮ ਸੱਚ ਤੁਹਾਡਾ ਨਿਕਲ ਜੂ। ਇੱਕ ਗੱਲ ਬਾਈ ਨੇ ਵਧੀਆ ਕੀਤੀ, ਤੁਸੀਂ ਆਪ ਸਮਾਨ ਲਿਆਉਣਾ ਨਾ, ਤੁਹਾਡੇ ਦਿਮਾਗ 'ਚ ਵਹਿਮ ਹੋਊਗਾ ਵੀ ਬਾਈ ਨੇ ਪਤਾ ਨਹੀਂ,
ਵੀ ਕੀ ਪਾਇਆ ਕੀ ਨਹੀਂ, ਵੀ ਆਪਾਂ ਕਿਹੜਾ ਖੋਲ ਕੇ ਦੇਖਣਾ,
ਹਾਂ ਉਹ ਵੀ ਝੰਜਟ ਖਤਮ ਹੈ। ਤੇ ਇਹਨਾਂ ਕਹੇ ਵੀ ਬਾਈ ਤੋਂ ਜੇ ਪਾਉਣਾ ਤੇ ਵੀਰੇ ਨੇ ਕਿਹਾ ਲਿਖ ਕੇ ਗਰੰਟੀ ਹੈ, ਜੇ ਵੀਰਾ ਆਪ ਆਊਗਾ ਉਹਦੀ ਵੀ ਲਿਖ ਕੇ ਗਰੰਟੀ ਐ।
ਉਹਦੀ ਲਿਖ ਕੇ ਗਾਰੰਟੀ ਹੈ ਜੀ।
ਨਹੀਂ ਹੈਗਾ ਵੀ ਤੁਸੀਂ ਸਮਾਨ ਜੇ ਨਹੀਂ ਵੀ ਲਿਆ ਕੇ ਦਿੰਦੇ ਤੇ ਉਹ ਵੀ ਟੈਨਸ਼ਨ ਫਰੀ ਆ। ਵੀਰੇ ਇਹਨੂੰ ਸਟਾਰਟ ਕਰੀਏ, ਇੱਕ ਨੂੰ ਆਵਾਜ਼ ਸੁਣਾਈਏ।
ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ ਜਿਹੜੀ ਫੋਰਡ ਦੀ ਓਰੀਜਨਲ ਸਾਊਂਡ ਹੁੰਦੀ ਸੀਗੀ, ਡਾਇਫਰਾਮ ਵਾਲਾ ਪੰਪ ਕਹਿ ਦਿੰਦੇ ਆ ਆਪਾਂ, ਇਹ ਉਹ ਹੈ ਜੀ।
ਅੱਛਾ ਓਕੇ,
ਇਹ ਕਨਵਰਟ ਹੋਇਆ ਹੋਇਆ ਮਤਲਬ ਆਪਣੇ ਗਵਰਨਰ ਵਾਲੇ ਪੰਪ 'ਚ ਬਾਅਦ 'ਚ ਲੱਗਿਆ ਹੋਇਆ।
ਗਵਰਨਰ ਵਾਲੇ ਜੀ, ਠੀਕ ਹੈ ਜੀ।
ਉਹ ਟਰੈਕਟਰ ਮੈਂ ਤੁਹਾਨੂੰ ਦੱਸਿਆ ਨਹੀਂ ਵੈਸੇ, ਉਹ ਫਾਰਮ ਟਰੈਕ ਸੱਠ ਹੈ ਜੀ।
ਹੂੰ ਹੈ ਪਤੰਦਰਾ
ਦੋ ਹਜ਼ਾਰ ਤਿੰਨ ਮਾਡਲ ਫਾਰਮ ਟਰੈਕ ਸੱਠ ਹੈ ਇਹ।
ਜਾਣਦੇ ਯਾਰ, ਲੱਗਿਆ ਕਿਸੇ ਨੂੰ ਹੁਣ ਤੱਕ ਪਤਾ ਹੀ ਯਾਰ।
ਆ ਜਾਓ ਇੱਧਰ ਦੀ ਦਿਖਾਉਣਾ ਮੈਂ ਤੁਹਾਨੂੰ।
ਜਾ ਯਾਰ, ਫਾਰਮ ਟਰੈਕ ਕਿਹੜਾ ਪੰਤਾਲੀ ਆ?
ਨਾ ਸੱਠ ਹੈ ਜੀ, ਸੱਠ ਹੈ।
ਅੱਛਾ ਸੱਠ ਆ, ਇੱਧਰ ਆ ਵੀ
ਆ ਦੇਖੋ ਸਾਰੇ ਮਾਰਕ, ਆ ਦੇਖੋ ਫਾਰਮ ਟਰੈਕ ਦੇ ਇਹਦੇ ਮਾਰਕੇ ਨੇ ਜੀ। ਆ ਇੱਧਰ ਗੇਅਰ ਤੇ ਵੀ ਫਾਰਮ ਟਰੈਕ ਹੈ ਜੀ, ਇਹਦੇ ਬ੍ਰੇਕ ਵੀ ਓਰੀਜਨਲ ਨਾਲ ਦਾ ਹੀ ਹੈ ਜੋ ਫਾਰਮ ਟਰੈਕ ਨੂੰ ਆਉਂਦਾ ਸੀਗਾ, ਇੰਜਨ ਵੀ ਸਾਰਾ ਕੁਝ ਹੋਇਆ।
ਯਾਰ। ਫਿਰ ਜੇ ਕਿਸੇ ਨੇ ਫਾਰਮ ਟਰੈਕ ਕਰਾਉਣਾ ਹੋਵੇ ਤੁਸੀਂ ਉਹ ਵੀ ਕਨਵਰਟ ਕਰ ਦੋਗੇ ਫਿਰ? ਇਹ ਤਾਂ ਕੀਤਾ ਹੀ ਪਿਆ।
ਹਾਂਜੀ, ਪਹਿਲਾਂ ਤਾਂ ਆਪਾਂ ਇਹੀ ਕੀਤਾ ਸੀਗਾ ਜੀ, ਫਿਰ ਉਸ ਤੋਂ ਬਾਅਦ ਸਾਡੇ ਕੋਲੇ ਇੱਕ ਫਾਰਮ ਟਰੈਕ ਪੰਤਾਲੀ ਆਇਆ ਸੀ, ਪੰਜਾਹ ਆਇਆ ਸੀਗਾ, ਉਹ ਹੈ ਇਸੇ ਸ਼ੇਪ 'ਚ ਸੀਗਾ ਫੋਰਡ ਵਾਲੀ 'ਚ।
ਹੂੰ ਹਾਂਜੀ ਠੀਕ ਹੈ। ਅੱਛਾ ਜੀ, ਫੋਰਡ ਵਾਲੀ ਚ।
ਹਾਂਜੀ, ਤੇ ਉਹਨੂੰ ਫੋਰਡ ਬਣਾਇਆ ਤੇ ਉਹ ਪਾਵਰ ਹੋਇਆ ਹੋਇਆ ਸੀਗਾ ਉਹ, ਪਰ ਉਹ ਤੋਂ ਇੰਨੇ ਕੁ ਦੁਖੀ ਸੀਗੇ, ਕਹਿੰਦੇ ਲਾ ਕੇ ਸੁੱਟ ਦਿਓ ਇਹਨੂੰ, ਸਾਡੇ ਓਰੀਜਨਲ ਹਿੱਸਾ ਲਾ ਦਿਓ।
ਹਾਂ ਅੱਛਾ, ਮੈਨੂਅਲ ਦੂਜਾ ਕਰ ਦੋ।
ਹਾਂ, ਉਹ ਲਾ ਕੇ ਦੇ ਦਿੱਤਾ।
ਨਹੀਂ ਐ ਕਿਵੇਂ, ਉਹ ਕੀ ਹੋਇਆ ਸੀ?
ਉਹ ਬਈ ਉਹੀ ਜਗਾੜ ਦੇਸੀ ਬਣਾਏ ਹੋਏ ਸੀਗੇ ਜਿਹੜੇ। ਉਹ ਟਰੈਕਟਰ ਇਹਦੇ ਨਾਲੋਂ ਵੀ ਛੋਟੇ ਟਾਇਰ ਪਾ ਕੇ, ਇਹਦੇ ਨਾਲੋਂ ਵੀ ਚਾਰ ਉਂਗਲ ਉੱਚਾ ਖੜਾ ਸੀਗਾ ਅੱਗੋਂ, ਉਹ ਸੋਹਣਾ ਹੀ ਨਹੀਂ ਲੱਗਦਾ ਸੀਗਾ ਜੀ।
ਹੂੰ
ਉਹ ਤੁਹਾਨੂੰ ਦਿਖਾਊਂਗਾ, ਮੇਰੇ ਕੋਲ ਫੋਟੋਆਂ ਹੈਗੀਆਂ ਉਹਦੀਆਂ।
ਅੱਛਾ, ਤੁਸੀਂ ਇਹ ਚੀਜ਼ ਵੀ ਪੂਰੀ ਨਾਪਤੋਲ ਕਰਦੇ ਹੋ ਵੀ ਟਰੈਕਟਰ ਦਾ ਖੜਾਵਾ ਕਿੱਥੇ ਹੋਵੇ
ਬਿਲਕੁਲ ਹੋਣਾ ਚਾਹੀਦਾ ਜੀ। ਹੁਣ ਕਦੇ ਟਰੈਕਟਰ ਕੋਈ ਮੂਹਰੋਂ ਉੱਚਾ ਹੋਵੇ, ਕੋਈ ਨੀਵਾਂ ਹੋਵੇ, ਉਹ ਵੀ ਨਹੀਂ ਸੋਹਣਾ ਲੱਗਦਾ ਜੀ।
ਪੂਰਾ
ਲੈਵਲ 'ਚ ਹੋਣਾ ਚਾਹੀਦਾ ਜੀ ਸਿੱਧਾ ਇਹ, ਉਸੇ ਹਿਸਾਬ ਨਾਲ ਟਾਇਰ ਪੈਂਦੇ ਨੇ ਜੀ।
ਇਹਦੀ ਉਚਾਈ ਨਾਪ ਕੇ।
ਹਾਂਜੀ
ਵੀਰੇ ਜਿਵੇਂ ਹੁਣ ਆਪਾਂ ਫੋੜ ਲਿਆਂਦਾ ਹਿੱਸਾ ਓਰੀਜਨਲ, ਇਹ ਵੀ ਆਪਾਂ ਨੂੰ ਪਤਾ, ਬ੍ਰੇਕਾਂ ਕਿਸੇ ਨੇ ਕਰਾਉਣੀਆਂ ਉਹ ਵੀ, ਤੇ ਇੰਜਨ ਦਾ ਕੰਮ ਵੀ ਆਪਾਂ ਆਪਦਾ ਓਕੇ।
ਹਾਂਜੀ ਹਾਂਜੀ ਹਾਂਜੀ, ਸਾਰਾ ਉੱਥੇ ਹੀ ਹੁੰਦਾ।
ਤੇ ਆਹ ਚੀਜ਼ਾਂ ਅਸੈਸਰੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਕਈਆਂ ਨੂੰ ਬਹੁਤ ਸ਼ੌਂਕ ਹੁੰਦਾ ਉਹ ਨਿੱਕੜ ਛੁੱਕੜ ਜੇ ਲਵਾਉਣ ਦਾ।
ਹਾਂਜੀ। ਉਹ ਬਈ ਜੀ ਆਪਣੇ ਕੋਲ ਤਾਂ ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਕੋਈ ਉਹੋ ਜਿਹਾ ਆਇਆ ਹੀ ਨਹੀਂ।
ਆਇਆ ਨਹੀਂ ਹਲੇ ਤੱਕ।
ਤੁਸੀਂ ਆਹ ਦੇਖੋ, ਆਹ ਤਾਂ ਚਲੋ ਮੇਰਾ, ਇਹ ਤਾਂ ਮੈਂ ਜਿਵੇਂ ਮਰਜ਼ੀ ਕਰ, ਹਾਂ, ਕੋਈ ਵੀ ਚੀਜ਼ ਟਰੈਕਟਰ ਦੇ ਐਸੀ ਨਹੀਂ ਲੱਗੀ ਹੋਈ ਜਿਹੜੀ ਵੀ ਬਾਹਰੋਂ ਬਣਵਾ ਕੇ ਜੇ ਲਾਈ ਹੋਵੇ।
ਜੈਨੂਅਨ ਨੇ, ਜਮਾਂ ਸੋਹਣੇ ਲੱਗਦੇ ਆ। ਹੂੰ,
ਸਿਰਫ ਇੱਕ ਪੈਰ ਵਾਲੀ ਰੇਸ ਲੱਗੀ ਹੋਈ ਹੈ ਜੀ, ਕੁਛ ਨਹੀਂ ਲੱਗਿਆ ਹੋਇਆ ਉਹ।
ਬਾਕੀ ਕੁਛ ਨਹੀਂ।
ਸਾਰਾ ਕੁਝ ਜੋ ਕੰਪਨੀ ਚੋਂ ਮਿਲਦਾ ਹੈ ਉਹ, ਹਾਂ, ਤਾਂ ਹੀ ਉਹ ਲੋਕਾਂ ਦੀ।
ਤਾਂ ਇਹਦੇ ਤਾਂ ਹੀ ਏਜੰਸੀ ਵਾਲੀ ਲੋਕਾਂ। ਹੂੰ।